ਖਬਰ ਫਿਲੌਰ ਤੋਂ ਹੈ, ਜਿੱਥੇ ਕਿ ਵਾਪਰੇ ਇੱਕ ਭਿਆਨਕ ਸੜਕ ਹਾਦਸੇ ਦੌਰਾਨ ਇੱਕ ਦੀ ਮੌਤ ਅਤੇ 7 ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਫਿਲੌਰ ਤੋਂ ਝੰਡੀ ਪੀਰ ਸਵਾਰੀਆਂ ਲੈ ਕੇ ਜਾ ਰਿਹਾ ਇੱਕ ਟੈਂਪੂ ਇੱਕ ਟਰਾਲੇ ਵੱਲੋਂ ਟੱਕਰ ਮਾਰੇ ਜਾਣ ਕਾਰਨ ਹਾਦਸਾਗ੍ਰਸਤ ਹੋ ਗਿਆ। ਉਕਤ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਸਵਾਰੀਆਂ ਨਾਲ ਭਰਿਆ ਟੈਂਪੂ ਪਿੰਡ ਸ਼ੀਸ਼ੋਵਾਲ ਵਿਖੇ ਜਦੋਂ ਸਵਾਰੀ ਨੂੰ ਉਤਾਰਨ ਲਈ ਰੁਕਿਆ ਤਾਂ ਪਿੱਛੋਂ ਤੇਜ਼ ਰਫ਼ਤਾਰ ਆ ਰਹੇ ਟਰਾਲੇ ਨੇ ਟੈਂਪੂ ਨੂੰ ਟੱਕਰ ਮਾਰ ਦਿੱਤੀ। ਇਸ ਹਾਦਸੇ ਦੌਰਾਨ ਜਿੱਥੇ ਟੈਂਪੂ ਦੇ ਪਰਖਚੇ ਉੱਡ ਗਏ, ਉੱਥੇ ਹੀ ਇੱਕ ਮਹਿਲਾ ਜੋ ਕਿ ਟੈਂਪੂ ਵਿੱਚ ਸਵਾਰ ਸੀ, ਅਚਾਨਕ ਟੈਂਪੂ ਵਿੱਚੋਂ ਡਿੱਗ ਕੇ ਟਰਾਲੇ ਹੇਠਾਂ ਆ ਗਈ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਫਿਲੌਰ ਪੁਲਿਸ ਦੇ ਏਐਸਆਈ ਵਿਜੇ ਕੁਮਾਰ ਆਪਣੇ ਸਾਥੀਆਂ ਨਾਲ ਮਿਲ ਕੇ ਮੌਕੇ ਤੇ ਪਹੁੰਚੇ ਤੇ ਲੋਕਾਂ ਦੀ ਮਦਦ ਨਾਲ ਸਵਾਰੀਆਂ ਨੂੰ ਟੈਂਪੂ ਵਿੱਚੋਂ ਬਾਹਰ ਕੱਢਿਆ ਤੇ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ। ਇਸ ਹਾਦਸੇ ਤੋਂ ਬਾਅਦ ਜ਼ਖਮੀਆਂ ਦਾ ਹਾਲ ਚਾਲ ਜਾਣਨ ਲਈ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਹਸਪਤਾਲ ਵਿਖੇ ਪਹੁੰਚੇ। ਇਸ ਮੌਕੇ ਉਹਨਾਂ ਜਿੱਥੇ ਜ਼ਖਮੀਆਂ ਨਾਲ ਗੱਲਬਾਤ ਕੀਤੀ, ਉੱਥੇ ਹੀ ਉਹਨਾਂ ਜ਼ਖਮੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੇ ਇਲਾਜ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਵਰਤੀ ਜਾਵੇਗੀ।
ਦੇਖੋ ਜੀ, ਬੜੀ ਦੁਖਦਾਈ ਵਾਲੀ ਘਟਨਾ ਆ। ਇੱਥੇ ਫਿਲੌਰ ਦੇ ਨਜ਼ਦੀਕ ਗੜਾ ਪਿੰਡ ਆ, ਗੜੇ ਪਿੰਡ ਦੇ ਕੋਲ ਇੱਕ ਜਿਹੜਾ ਸੀਗਾ ਟਿੱਪਰ ਬਜਰੀ ਵਾਲਾ, ਉਹ ਜਾ ਰਿਹਾ ਸੀ। ਉਸ ਨੇ ਵਿੱਚ ਜਿਹੜਾ ਹੈਗਾ ਆਟੋ ਟੈਂਪੂ ਦੇ ਵਿੱਚ ਜਿਹੜਾ ਹੈ ਉਹ ਟੱਕਰ ਮਾਰੀ। ਉਸ ਦੇ ਵਿੱਚ ਜਿਹੜੇ ਹੈਗੇ ਆ ਸੱਤ ਕੁ ਪੇਸ਼ੈਂਟ ਜਿਹੜੇ ਗੰਭੀਰ ਆ, ਜਿਨ੍ਹਾਂ ਦੇ ਵਿੱਚੋਂ ਪੰਜ ਪੇਸ਼ੈਂਟ ਜਿਹੜੇ ਫਿਲੌਰ ਵਿੱਚ ਇਸ ਵੇਲੇ ਐਡਮਿਟ ਆ ਔਰ ਉਹਨਾਂ ਨੂੰ ਪੂਰੀ ਡਾਕਟਰੀ ਟੀਮ ਜਿਹੜੀ ਹੈਗੀ ਆ ਪੱਬਾ ਭਾਲ ਵੱਲੋਂ ਜਿਹੜੀ ਹੈਗੀ ਆ ਟ੍ਰੀਟਮੈਂਟ ਕਰ ਰਹੀ ਆ। ਦੋ ਜਿਹੜੇ ਸੀ ਉਹ ਸੀਰੀਅਸ ਸੀ ਪੇਸ਼ੈਂਟ ਸੀਗੇ, ਉਹਨਾਂ ਨੂੰ ਜਲੰਧਰ ਰੈਫਰ ਕਰਤਾ ਆ। ਇੱਕ ਜਿਹੜੀ ਹੈਗੀ ਆ ਜਿਹੜਾ ਬਹੁਤ ਹੀ ਕੀਮਤੀ ਜਾਨ ਸੀ ਲੇਡੀ ਜਿਹੜੀ ਹੈਗੀ ਆ, ਉਹਦੀ ਜਿਹੜੀ ਹੈਗੀ ਆ ਮੌਤ ਹੋ ਗਈ ਹੈ। ਉਹਦਾ ਬੜਾ ਦੁੱਖ ਹੈਗਾ ਆ। ਪਰੰਤੂ ਇਹ ਅਣਸੁਖਾਵੀਂ ਘਟਨਾ ਜਿਹੜੀ ਆ, ਇਸ 'ਤੇ ਅਸੀਂ ਸ਼ੋਕ ਜ਼ਾਹਰ ਕਰਦੇ ਆ। ਸਾਡੀ ਸਮੁੱਚੀ ਟੀਮ ਜਿਹੜੀ ਹੈਗੀ ਆ ਡਾਕਟਰਾਂ ਦੀ, ਡਾਕਟਰ ਕੁਲਦੀਪ ਜੀ ਹੈਗੇ ਆ, ਡਾਕਟਰ ਵਿਕਰਾਂਤ ਜੀ ਹੈਗੇ ਆ, ਸਾਰੇ ਹੀ ਡਾਕਟਰ ਜਿਹੜੇ ਹੈਗੇ ਆ ਬੱਬਾ ਭਾਲ ਨੇ ਪੂਰਾ ਟ੍ਰੀਟਮੈਂਟ ਦੇ ਰਹੇ ਨੇ। ਔਰ ਅਸੀਂ ਦੇਖਿਆ ਹੈਗਾ ਜਿਹੜੇ ਡਾਕਟਰ ਪੇਸ਼ੈਂਟ ਹੈਗੇ ਆ, ਉਹਨਾਂ ਦਾ ਐਕਸਰੇ ਵਗੈਰਾ ਵੀ ਜਿਹੜੀ ਉਹਨਾਂ ਨੂੰ ਫਸਟ ਏਡ ਦੇਣੀ ਹੈਗੀ ਆ, ਉਹ ਸਾਰੀ ਦਿੱਤੀ ਜਾ ਰਹੀ ਹੈਗੀ ਆ। ਜਿਹੜੀ ਜਾਨ ਚਲੀ ਗਈ ਆ, ਉਸ ਲਈ ਅਸੀਂ ਬੜਾ ਇਹ ਸ਼ੋਕ ਜ਼ਾਹਰ ਕਰਦੇ ਹਾਂ। ਸੋ ਇਸ 'ਤੇ ਜਿਹੜਾ ਹੈਗਾ ਆ, ਅਸੀਂ ਫੇਰ ਵੀ ਇਹ ਪੇਸ਼ੈਂਟ ਜਿਹੜੇ ਹੈਗੇ ਆ, ਉਹਨਾਂ ਨੂੰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਨੂੰ ਜਿਹੜਾ।
ਉਧਰ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਦੱਸਿਆ ਕਿ ਹਾਦਸੇ ਵਿੱਚ ਇੱਕ ਔਰਤ ਦੀ ਮੌਤ ਹੋ ਗਈ ਹੈ, ਜਦਕਿ ਜ਼ਖਮੀਆਂ ਵਿੱਚੋਂ ਦੋ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਜਲੰਧਰ ਰੈਫਰ ਕੀਤਾ ਗਿਆ ਹੈ।
ਹਾਂਜੀ, ਸਾਡੇ ਕੋਲ ਇੱਕ ਮਾਸ ਕੈਜੁਅਲਟੀ ਆਈ ਆ, ਚੀਚੋਵਾਲ ਕੋਲ ਐਕਸੀਡੈਂਟ ਹੋਇਆ ਕੋਈ, ਤੇ ਉਹਨਾਂ ਵਿੱਚੋਂ 8 ਪੇਸ਼ੈਂਟ ਆਏ ਸਾਡੇ ਕੋਲ, ਜਿਹਦੇ ਵਿੱਚੋਂ ਇੱਕ ਬਰੋਡ ਡੈਡ ਸੀਗਾ ਪੇਸ਼ੈਂਟ, ਕੋਈ ਲੇਡੀ ਸੀਗੀ। ਪੇਸ਼ੈਂਟ ਵੀ ਕੰਡੀਸ਼ਨ ਖਰਾਬ, ਮਤਲਬ ਸਾਰਿਆਂ ਦੇ ਸਿੱਕ ਆ।
ਤੇ ਸਰ, ਕਿੰਨੇ ਕੁ ਇੰਜਰਡ ਆ? ਉਹਨਾਂ ਰੈਫਰ ਵੀ ਕੀਤਾ ਕਿਸੇ ਨੂੰ?
ਹਾਂਜੀ, ਉਹਨਾਂ ਵਿੱਚੋਂ ਦੋ ਪੇਸ਼ੈਂਟ ਰੈਫਰ ਕੀਤੇ ਆ, ਉਹਨਾਂ ਦੇ ਕ੍ਰਸ਼ ਇੰਜਰੀ ਸੀਗੀ ਬਾਂਹ ਤੇ ਤੇ ਇੱਕ ਦੇ ਲੱਤ ਤੇ ਸੀਗੀ ਪੂਰੀ ਕ੍ਰਸ਼ ਇੰਜਰੀ, ਉਹ ਰੈਫਰ ਕੀਤੇ।
ਅੱਛਾ ਜੀ। ਤੇ ਬਾਕੀ Sir patient?
ਬਾਕੀ ਹਜੇ ਜਨਰਲ ਕੰਡੀਸ਼ਨ ਉਹਨਾਂ ਦੀ ਠੀਕ ਆ, ਬਾਕੀ ਦੇ ਠੀਕ ਆ, ਬਾਕੀ ਇੱਥੇ ਐਡਮਿਟ ਕੀਤੇ ਹੋਏ ਸਾਰੇ।
ਇੱਥੇ ਇਲਾਜ ਚੱਲ ਰਿਹਾ ਸਾਰਿਆਂ ਦਾ?
ਹਾਂਜੀ, ਚੱਲ ਰਿਹਾ ਉਹਨਾਂ ਦਾ, ਸਾਰਿਆਂ ਦਾ ਹੋ ਗਿਆ ਇਲਾਜ।
ਸਰ, ਸਾਰੇ ਆਇਡੈਂਟੀਫਾਈ ਹੋ ਗਏ?
ਹਾਂਜੀ, ਬਸ ਇੱਕ ਅਨਨੋਨ ਜਿਹੜੀ ਫੀਮੇਲ ਆ, ਉਹ ਆਇਡੈਂਟੀਫਾਈ ਨਹੀਂ ਹੋ ਸਕੀ ਹਜੇ, ਜਿਹੜੀ ਬਰੋਡ ਡੈਡ ਆ।
ਇਸ ਦੌਰਾਨ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਹਾਦਸੇ ਤੋਂ ਬਾਅਦ ਟਰਾਲਾ ਚਾਲਕ ਮੌਕੇ ਤੋਂ ਫਰਾਰ ਹੋ ਗਿਆ, ਜਦਕਿ ਟਰਾਲੇ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਨ੍ਹਾਂ ਇਹ ਵੀ ਦੱਸਿਆ ਕਿ ਜ਼ਖਮੀਆਂ ਦੀ ਪਹਿਚਾਣ ਤਾਂ ਹੋ ਗਈ ਹੈ, ਪਰ ਮ੍ਰਿਤਕ ਮਹਿਲਾ ਦੀ ਪਹਿਚਾਣ ਨਹੀਂ ਹੋ ਸਕੀ।
ਇੱਕ ਘੋੜਾ ਟਰਾਲਾ ਆ ਜਿਹੜਾ ਫਿਲੌਰ ਤੋਂ ਨਵਾਂ ਸ਼ਹਿਰ ਜਾ ਰਿਹਾ ਸੀ, ਜਿਹਦੇ ਚਾਲਕ ਨੇ ਪਿੰਡ ਸ਼ਿਸ਼ੂਵਾਲ ਖੜੇ ਟੈਂਪੂ ਦੇ ਵਿੱਚ ਬੜੀ ਤੇਜ਼ ਤੇ ਲਾਪਰਵਾਹੀ ਦੇ ਨਾਲ ਲਿਆ ਕੇ ਮਾਰਿਆ, ਜਿਹਦੇ ਟੈਂਪੂ ਦੇ ਵਿੱਚ ਟੋਟਲ 8 ਸਵਾਰੀਆਂ ਸੀਗੀਆਂ ਸਮੇਤ ਡਰਾਈਵਰ, ਜਿਹਦੇ ਵਿੱਚੋਂ ਇੱਕ ਲੇਡੀ ਜਿਹੜੀ ਆ ਉਹ ਟੈਂਪੂ ਪਲਟਣ ਨਾਲ ਤੇ ਉਹ ਟਰੱਕ ਦੇ ਟਾਇਰ ਦੇ ਥੱਲੇ ਆ ਗਈ, ਉਹਦੀ ਮੌਕੇ ਤੇ ਮੌਤ ਹੋ ਗਈ ਆ। ਬਾਕੀ ਜਿਹੜੇ 7 ਜਣੇ ਉਹ ਇੰਜਰਡ ਹੈ, ਜਿਨ੍ਹਾਂ ਵਿੱਚੋਂ 4-5 ਜਣੇ ਇੰਜਰਡ ਜਿਹੜੇ ਉਹ ਰੈਫਰ ਕਰ ਚੁੱਕੇ ਆ, ਬਾਕੀ ਸਿਵਲ ਹਸਪਤਾਲ ਫਿਲੌਰ ਦਾਖਲ ਹੈ।
ਇਹਨਾਂ ਦੀ ਪਹਿਚਾਣ ਹੋ ਗਈ ਸਰ, ਇੰਜਰਡ ਕਿੱਥੇ ਕਿੱਥੇ ਦੇ ਆ?
ਸੱਤਾਂ ਜਣਿਆਂ ਦੀ ਪਛਾਣ ਹੋ ਗਈ ਆ।
ਠੀਕ ਹੈ ਜੀ।
ਜਿਹਦੀ ਡੈਥ ਹੋਈ ਆ ਉਹਦੀ ਹਜੇ ਪਹਿਚਾਣ ਨਹੀਂ ਹੋਈ।
ਠੀਕ ਆ।
ਲੇਡੀ ਦੀ।
ਠੀਕ ਹੈ ਜੀ। ਤੇ ਸਰ ਉਹ ਜਿਹੜਾ ਡਰਾਈਵਰ ਸੀ ਘੋੜੇ ਦਾ?
ਡਰਾਈਵਰ ਜਿਹੜਾ ਉਹ ਆਪਣਾ ਟਰੱਕ ਛੱਡ ਕੇ ਭੱਜ ਗਿਆ ਮੌਕੇ ਤੋਂ। ਟਰੱਕ ਜਿਹੜਾ ਉਹ ਆਪਾਂ ਕਬਜ਼ੇ 'ਚ ਲੈ ਲਿਆ, ਅਗਲੇਰੀ ਕਾਰਵਾਈ ਚਾਲੂ ਹੈ।